ਸਾਨੂੰ ਸਕੂਲ ਆਫ ਐਮੀਨੈਂਸ ਬਣਾਉਣ ਦਾ ਤਜਰਬਾ ਹੈ।
ਅੱਜ ਭਾਰਤ ਦੇ 554 ਜੋ ਹੈ ਸੁੰਦਰ ਰੇਲਵੇ ਸਟੇਸ਼ਨ ਕਿਹੜੇ ਬਣਾਏ ਗਏ ਨੇ ਸੁੰਦਰ, ਜਿਸ ਦੇ ਵਿੱਚ ਅੱਜ ਪੰਜਾਬ ਦੇ ਦੇਸ਼ ਦੇ PM ਮੋਦੀ ਵੱਲੋਂ ਕਿਹੜਾ ਉਦਘਾਟਨ ਕੀਤਾ ਗਿਆ। ਗੱਲ ਕਰੀਏ ਜਲੰਧਰ ਦੇ ਵਿੱਚ ਵੀ ਕਿਹੜਾ ਸਿਟੀ, ਇਹ ਸਰ ਗੱਲ ਕਰੀਏ ਅੱਜ ਉਦਘਾਟਨ ਕਿਹੜੇ ਤੁਹਾਡੇ ਵੱਲੋਂ ਕੀਤਾ ਗਿਆ, PM ਸਾਹਿਬ ਵੱਲੋਂ ਕਿਹੜਾ ਪੂਰੇ ਦੇਸ਼ ਦੇ 554 ਉਦਘਾਟਨ ਕੀਤੇ ਗਏ ਰੇਲਵੇ ਸਟੇਸ਼ਨਾਂ ਦੇ।
ਦੇਖੋ, ਰੇਲਵੇ ਸਟੇਸ਼ਨ ਜਿਹੜੇ ਬਹੁਤ ਵਧੀਆ ਬਣ ਰਹੇ ਨੇ, ਬਹੁਤ ਬਹੁਤ ਅੱਛੇ ਸਟੇਸ਼ਨ। ਔਰ ਇਸ ਜੋ ਵੀ ਸਾਡੇ ਸਾਹਮਣੇ ਹੈ ਕਿ ਰੇਲਵੇ ਸਟੇਸ਼ਨ ਆਧੁਨਿਕ ਬਣ ਰਹੇ ਨੇ ਔਰ ਦੇਸ਼ ਦੇ ਵਿੱਚ ਜੇ ਵਰਲਡ ਕਲਾਸ ਸਟੇਸ਼ਨ ਬਣ ਰਹੇ ਨੇ। 30 ਸਟੇਸ਼ਨ ਪੰਜਾਬ ਦੇ ਵਿੱਚ ਚੁਣੇ ਗਏ ਨੇ ਜਿਹੜੇ ਸਾਰਿਆਂ 'ਤੇ ਕੰਮ ਹੋ ਰਿਹਾ। ਇਸ ਤਰ੍ਹਾਂ ਹੀ ਅੰਡਰਪਾਸ, ਓਵਰਬ੍ਰਿਜ ਇਹ ਵੀ ਬਣ ਰਹੇ ਨੇ। ਜਿਹੜੀ ਰੇਲਵੇ ਦੇ ਖੇਤਰ 'ਚ ਇੱਕ ਰੈਵੋਲੂਸ਼ਨ ਆ ਰਹੀ ਹੈ।
ਗੱਲ ਕਰੀਏ ਜਲੰਧਰ ਦੀ, ਜਲੰਧਰ ਦੇ ਕਿੰਨੀ ਲਾਗਤ ਦੇ ਨਾਲ ਕਿਹੜਾ ਤਿਆਰ ਕੀਤਾ ਜਾ ਰਿਹਾ?
ਜਲੰਧਰ ਦਾ 218 ਕਰੋੜ ਦੀ ਲਾਗਤ ਨਾਲ ਇਹ ਬਣ ਰਿਹਾ। ਇਹ ਤੋਂ ਪਹਿਲਾਂ ਅਸੀਂ ਜਿਹੜਾ ਕੈਂਟ ਰੇਲਵੇ ਸਟੇਸ਼ਨ ਉਹ ਵੀ ਕਾਫੀ ਵੱਡੀ ਕੀਮਤ ਨਾਲ ਬਣ ਕੇ ਆਲਮੋਸਟ ਤਿਆਰ ਹੋ ਗਿਆ, ਇਹ ਵੀ ਬਣਾਉਣਾ ਸ਼ੁਰੂ ਕੀਤਾ ਗਿਆ। ਇਸੇ ਤਰ੍ਹਾਂ ਬਹੁਤ ਸਾਰੇ 30 ਰੇਲਵੇ ਸਟੇਸ਼ਨ ਜਿਹੜੇ ਵਰਲਡ ਕਲਾਸ ਸਟੇਸ਼ਨ ਬਣਾਏ ਜਾ ਰਹੇ।
ਕਿੰਨਾ ਸਮੇਂ ਤੱਕ ਕਿਹੜਾ ਰੇਲਵੇ ਜਲੰਧਰ ਨੂੰ ਲੋਕਾਂ ਨੂੰ ਕਿਹੜੇ?
ਇਹ 2.5 ਸਾਲ ਤੱਕ ਸਮਾਂ ਹੈ, 30 ਮਹੀਨਿਆਂ ਵਿੱਚ ਬਣ ਕੇ ਤਿਆਰ ਹੋਏਗਾ ਔਰ ਬਹੁਤ ਵਧੀਆ ਸਟੇਸ਼ਨ ਬਣੇਗਾ।
ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਟੋਟਲ ਕੇਂਦਰ ਵੱਲੋਂ ਕਿੰਨੇ ਰੇਲਵੇ ਸਟੇਸ਼ਨ ਕਿਹੜੇ?
ਮੈਂ ਤੁਹਾਨੂੰ ਜਿਵੇਂ ਦੱਸਿਆ, 30 ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਚੁਣੇ ਗਏ ਨੇ। 30 ਸਟੇਸ਼ਨ ਤੋਂ ਬਿਨਾਂ ਬਾਕੀ ਦੇ ਸਟੇਸ਼ਨ ਵੀ ਜਿੱਥੇ ਇੰਪਰੂਵਮੈਂਟ ਦੀ ਜ਼ਰੂਰਤ ਹੈ ਉੱਥੇ ਵੀ ਕੀਤੇ ਜਾ ਰਿਹਾ। 30 ਸਟੇਸ਼ਨ ਨੂੰ ਅਸੀਂ ਵਰਲਡ ਕਲਾਸ ਸਟੇਸ਼ਨ ਬਣਾ ਰਹੇ ਹਾਂ।
ਇਹ ਗੱਲ ਕਰੀਏ ਕਿਸਾਨਾਂ ਦੀ, ਤੁਸੀਂ ਵੀ ਸਟੇਜ ਦੇ ਉੱਤੇ ਕਈ ਚਰਚਾ ਕੀਤੀ ਹੈ, ਕਿਸਾਨਾਂ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ। ਸ਼ੰਭੂ ਬਾਰਡਰ ਤੇ ਬੈਠੇ ਨੇ, ਕਦੋਂ ਤੱਕ ਕਿਹੜੇ ਕਿਸਾਨਾਂ ਦੀਆਂ ਮੰਗਾਂ?
ਇਹ ਗੱਲਬਾਤ ਰਾਹੀਂ ਗੱਲ ਮੁੱਕੇਗੀ। ਸਰਕਾਰ ਹਮੇਸ਼ਾ ਗੱਲਬਾਤ ਕਰਨ ਲਈ ਤਿਆਰ ਹੈ, ਉਹਨਾਂ ਨੂੰ ਪ੍ਰੇਰਿਤ ਕਰਕੇ ਗੱਲਬਾਤ ਕਰਕੇ ਇਸ ਗੱਲ ਦਾ ਰਿਜ਼ਲਟ ਕੱਢਿਆ ਜਾਏਗਾ।
ਲਗਾਤਾਰ ਕਿਸਾਨਾਂ ਵੱਲ ਨਾਲ ਤੁਹਾਡੀ ਕੇਂਦਰ ਦੀ ਮੀਟਿੰਗ ਵੀ ਕੀਤੀ ਜਾ ਰਹੀ ਹੈ, ਫਿਰ ਵੀ ਕਿਸਾਨ
ਬਹੁਤ ਸਾਰੀ ਮੀਟਿੰਗਾਂ ਹੋ ਗਈਆਂ, ਫਿਰ ਹੋਰ ਮੀਟਿੰਗਾਂ ਹੋਣਗੀਆਂ। ਮੀਟਿੰਗਾਂ ਹੀ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ।
ਕਦੋਂ ਤੱਕ ਹੱਲ ਹੋਏ ਕਿਹੜਾ ਕਿਸਾਨਾਂ?
ਬਹੁਤ ਜਲਦੀ ਸਰਕਾਰ ਦੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਦਾ ਫੈਸਲਾ ਹੋ ਸਕੇ।
ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਕੇਂਦਰੀ ਮੰਤਰੀ ਦੇ ਨਾਲ, ਉਹਨਾਂ ਨੇ ਜੋ ਹੈ ਦੱਸਿਆ ਅੱਜ ਜਲੰਧਰ ਦੇ ਵਿੱਚ ਵੀ ਜੋ ਹੈ 218 ਕਰੋੜ ਦੇ ਕਰੀਬ ਕਿਹੜਾ ਇਸ ਰੇਲਵੇ ਸਟੇਸ਼ਨ ਸਿਟੀ ਦਾ ਬਣਾਇਆ ਜਾਏਗਾ। ਟੋਟਲ ਦੱਸ ਦਈਏ ਪੂਰੇ ਭਾਰਤ ਦੇ ਵਿੱਚ 554 ਕਿਹੜੇ ਆ ਰੇਲਵੇ ਕਿਹੜੇ ਸਟੇਸ਼ਨ ਆ ਬਣਾ ਦਿੱਤੇ ਗਏ, 1500 ਦੇ ਕਰੀਬ ਕਿਹੜੇ ਆ ਸੜਕਾਂ ਦਾ ਉਦਘਾਟਨ ਕਿਹੜਾ ਅੱਜ ਜਲੰਧਰ ਪੰਜਾਬ ਦੇਸ਼ ਦੇ PM ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ। ਤੇ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਜੇ ਪੰਜਾਬ ਦੇ ਗਵਰਨਰ ਨੇ ਆ ਕੇ ਕਿਹੜਾ ਇਹਦਾ ਉਦਘਾਟਨ ਕੀਤਾ। ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।